ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਮੈਂ ਵੀਡੀਓ ਵੇਖੀ WhatsApp ਤੇ, YouTube ਤੇ, ਇੱਕ ਨਵਾਂ ਜਿਹਾ ਬੰਦਾ, ਪਤਾ ਨਹੀਂ ਫਿਰੋਜ਼ਪੁਰ ਤੋਂ ਬੋਲਦਾ ਕਿ ਕਿੱਥੋਂ ਬੋਲਦਾ। ਬੰਦਾ ਕਹਿੰਦਾ, ਇੱਕ ਥਾਪੜ ਕੇ ਕਹਿੰਦਾ ਕਹਿੰਦਾ ਵੀ ਅਕਾਲੀ ਦਲ ਜਿੱਤੂਗੀ। ਕਹਿੰਦਾ ਮੈਂ ਸ਼ਰਤ ਲਾਉਣਾ ਪੰਜ ਕਰੋੜ ਦੀ, ਮੇਰੇ ਨਾਂ ਤੇ ਪੰਜ ਕਰੋੜ ਦੀ ਪ੍ਰੋਪਰਟੀ ਆ। ਸਭ ਤੋਂ ਪਹਿਲੀ ਗੱਲ ਤਾਂ ਯਾਰ, ਅਸੀਂ ਕਿਵੇਂ ਮੰਨ ਲਈਏ ਪੰਜ ਕਰੋੜ ਦੀ ਪ੍ਰੋਪਰਟੀ ਆ? ਕਿੱਲੇ ਦਾ ਤੂੰ ਮਾਲਕ ਨਹੀਂ ਹੈਗਾ। ਮੰਗਵੀਂ ਗੱਡੀ ਦੇ ਕੋਲੇ ਖੜੇ ਤੂੰ ਵੀਡੀਓ ਬਣਾ ਕੇ ਪਾਈ ਜਾਂਦਾ ਵੀ ਅਕਾਲੀ ਦਲ ਜਿੱਤੂਗੀ, ਪੰਜ ਕਰੋੜ ਦੀ ਸ਼ਰਤ ਲਾ ਲਓ। ਵੀ ਬੰਦੇ ਨੂੰ ਆਪਦੀ ਔਕਾਤ ਦੇਖ ਕੇ ਗੱਲ ਕਰਨੀ ਚਾਹੀਦੀ ਹੈ, ਹਨਾ। ਆਪਾਂ ਇੱਦਾਂ ਕਹਿੰਦੇ ਰਹਿੰਦੇ ਕਿ ਐਂ ਕਰਦਾ, ਉਹ ਕਰ ਦਾਂਗੇ। ਦੂਜੀ ਗੱਲ, ਤੇਰੀਆਂ ਉਮੀਦਾਂ ਦਾ ਅੜੀਆ ਝਾੜੂ ਫਿਰ ਗਿਆ। ਮੈਂ ਕਹਿੰਦਾ ਇੱਕ ਥਾਪੜ ਕੇ ਝਾੜੂ ਨਾ ਆਇਆ ਤਾਂ ਜਿਹੜੇ ਪੰਜਾਬ ਦੇ ਅਕਾਲੀ ਦਲ ਆ ਨਾ, ਝਾੜੂ ਨਾਲ ਹੂੰਝ ਹੂੰਝ ਕੱਢਣੇ ਆ, ਮੁੜ ਕੇ ਨਹੀਂ ਵੜਨ ਦੇਣੇ। ਜਿਨ੍ਹਾਂ ਨੇ ਜੀਣਾ ਹਰਾਮ ਕੀਤਾ ਨਾ ਪੰਜਾਬੀਆਂ ਦਾ, ਸਹੁੰ ਲੱਗੇ ਰੱਬ ਦੀ, ਜੇ ਟੱਕਰ ਜਾਣ, ਮੂਹਰੇ ਆ ਜਾਣ, ਪੁੱਛਣਾ ਬਸ, ਭਰਿਆ ਪਿਆ ਨਾ ਪੁੱਛ। ਤੈਨੂੰ ਮੈਂ ਕਹਿੰਦਾ, ਮੈਂ ਤੈਨੂੰ ਕਹਿੰਦਾ, ਮੈਂ ਤੇਰੇ ਨਾਲ ਸ਼ਰਤ ਲਾਉਣਾ ਆ, ਝਾੜੂ ਜਿੱਤੂ। ਮੇਰੇ ਯਾਰ ਦਾ ਫੋਨ ਆਇਆ ਸੀਗਾ, ਮਾਸਟਰ ਆ ਮੇਰੇ ਯਾਰ ਦਾ, ਨਾਲ ਦਾ ਮੁੰਡਾ। ਉਹਨਾਂ ਦੀ ਡਿਊਟੀਆਂ ਲੱਗੀਆਂ, ਤਲਵੰਡੀ ਲੱਗੀ ਆ, ਬਠਿੰਡੇ ਲੱਗੀ ਆ, ਹੋਰ ਕਈ ਥਾਵਾਂ 'ਤੇ ਲੱਗੀਆਂ ਨੇ ਉਹਨਾਂ ਦੀ ਡਿਊਟੀਆਂ ਯਾਰ ਉੱਥੇ। ਯਾਰ ਪਾਗਲ ਆ ਉਹ, ਫੁੱਦੂ ਖੜੇ ਆ ਉੱਥੇ ਹੈਂ। ਬਾਕੀ ਬਾਈ, ਤੇਰੇ ਨਾਲ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂ। ਗਿਆਰਾਂ ਤਰੀਕ ਨੂੰ ਦੇਖ ਲਈ ਕੀ ਬਣਦਾ।